ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਅਮਰੀਕਾ ਨੂੰ ਇੱਕ ਦਿਨ ਦੇ ਵਿੱਚ ਇੱਕ ਟ੍ਰਿਲੀਅਨ ਡਾਲਰ ਦਾ ਨੁਕਸਾਨ ਹੋਇਆ ਸਟਾਕ ਮਾਰਕੀਟ ਦੇ ਵਿੱਚ, ਇੱਕ ਟ੍ਰਿਲੀਅਨ ਡਾਲਰ। ਇਹ ਇੱਕ ਟ੍ਰਿਲੀਅਨ ਡਾਲਰ ਕਿੰਨਾ ਬਣਦਾ, ਤੁਸੀਂ ਆਪ ਹਿਸਾਬ ਲਾ ਲਓ ਕਿ ਇੰਡੀਆ ਦੀ ਜਿਹੜੀ ਕੁੱਲ ਜੀਡੀਪੀ ਹੈਗੀ ਆ ਕੁੱਲ, ਉਹ ਸਾਢੇ ਤਿੰਨ ਟ੍ਰਿਲੀਅਨ ਡਾਲਰ ਹੈਗੀ ਆ। ਉਹਦਾ ਇੱਕ ਤਿਹਾਈ ਹਿੱਸਾ ਇੱਕ ਟ੍ਰਿਲੀਅਨ ਡਾਲਰ ਇੰਨਾ ਨੁਕਸਾਨ ਹੋਇਆ ਅਮਰੀਕਾ ਦੀਆਂ ਜਿਹੜੀਆਂ ਟੈਕ ਕੰਪਨੀਆਂ ਸੀਗੀਆਂ ਉਹਨਾਂ ਨੂੰ। ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਛੇ ਸੌ ਬਿਲੀਅਨ ਡਾਲਰ ਦਾ ਜਿਹੜਾ ਨੁਕਸਾਨ ਹੋਇਆ, ਉਹ ਐਨਵੀਡੀਆ, ਜਿਹੜੀਆਂ ਚਿੱਪਾਂ ਬਣਾਉਣੇ ਵਾਲੀ ਕੰਪਨੀ ਆ, ਉਹਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਸਿਰਫ ਇੱਕ ਚਾਈਨਾ ਦੀ ਇੱਕ ਐਪ ਦੇ ਨਾਲ। ਇਸ ਤੋਂ ਪਹਿਲਾਂ ਜਿਹੜੀ ਇਹ ਟੈਰਿਫ ਟੈਰਿਫ ਗੇਮ ਖੇਡੀ ਜਾ ਰਹੀ ਸੀ ਵਰਲਡ ਲੈਵਲ ਤੇ, ਅਮਰੀਕਾ ਦੇ ਟਰੰਪ ਵੱਲੋਂ, ਚਾਈਨਾ ਵੱਲੋਂ ਵੀ ਖੇਡੀ ਜਾ ਰਹੀ ਸੀ, ਉਹਦੇ ਵਿੱਚ ਹੀ ਖਬਰਾਂ ਆਉਂਦੀਆਂ ਕਿ ਜਿਹੜੀ ਇਹ ਟਿਕਟੌਕ ਹੈਗੀ ਆ, ਅਮਰੀਕਾ ਦੇ ਵਿੱਚ ਬੰਦ ਕਰ ਦਿੱਤੀ ਗਈ ਆ। ਉਹਨੂੰ ਪਚੱਤਰ ਦਿਨ ਦਾ ਟਾਈਮ ਦਿੱਤਾ ਗਿਆ ਹੈ ਕਿ ਜਿਹੜੀ ਅਮਰੀਕਾ ਦੀ ਇਹ ਟਿਕਟੌਕ ਵਾਲੀ ਕੰਪਨੀ ਆ, ਉਹ ਆਪਣਾ ਟਿਕਟੌਕ ਕੋਈ ਅਮਰੀਕਾ ਦੀ ਕੰਪਨੀ ਨੂੰ ਵੇਚ ਦੇਵੇ। ਕਿਹਾ ਜਾ ਰਿਹਾ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਐਲਨ ਮਸਕ ਇਹ ਟਿਕਟੌਕ ਲੈ ਵੀ ਲਊਗਾ। ਜੇਕਰ ਐਲਨ ਮਸਕ ਨੇ ਇਹ ਟਿਕਟੌਕ ਲੈ ਲਈ ਤਾਂ ਇਹ ਇੰਡੀਆ ਦੇ ਵਿੱਚ ਯਕੀਨਨ ਚੱਲੂਗੀ, ਕਿਉਂਕਿ ਇੰਡੀਆ ਦੇ ਵਿੱਚ ਪਹਿਲਾਂ ਹੀ ਆਹ YouTube, Instagram, Facebook ਵਗੈਰਾ ਇਹ ਸਾਰੀਆਂ ਅਮਰੀਕਾ ਦੀਆਂ ਕੰਪਨੀਆਂ ਇਹ ਚੱਲਦੀਆਂ ਹੀ ਪਈਆਂ। ਸੋ ਚਲੋ, ਇਹ ਇੱਕ ਅਲੱਗ ਵਿਸ਼ਾ ਸੀਗਾ, ਪਰ ਇੱਕ ਟ੍ਰਿਲੀਅਨ ਡਾਲਰ ਦਾ ਇੱਕ ਦਿਨ ਦੇ ਵਿੱਚ ਨੁਕਸਾਨ ਕਰਕੇ ਜਿਹੜਾ ਰਿਕਾਰਡ ਬਣਾਇਆ ਇੱਕ ਚਾਈਨਾ ਦੀ ਐਪ ਨੇ, deepseek ਨੇ, ਉਹ ਬਾਰੇ ਆਪਾਂ ਪੂਰੇ ਤਰੀਕੇ ਨਾਲ ਜਾਣਦੇ ਹਾਂ। ਚਾਈਨਾ ਇਸ ਵੇਲੇ ਇਕੱਲੇ ਅਮਰੀਕਾ ਲਈ ਖਤਰਾ ਨਹੀਂ, ਪੂਰੇ ਦੁਨੀਆ ਦੇ ਲਈ ਇੱਕ ਤਰ੍ਹਾਂ ਦੇ ਨਾਲ ਇਹ ਥ੍ਰੈਟ ਬਣ ਚੁੱਕਿਆ, ਕਿਉਂਕਿ ਚਾਈਨਾ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀ ਤਰੱਕੀ ਕੀਤੀ ਆ, ਚਾਹੇ ਸਾਇੰਸ ਆ, ਚਾਹੇ ਮੈਨੂਫੈਕਚਰਿੰਗ ਆ, ਚਾਹੇ ਕੋਈ ਟੈਕਨੋਲੋਜੀ ਆ, ਚਾਹੇ ਵਪਾਰ ਦਾ ਐਕਸਪੋਰਟ ਕਰਨ ਦੇ ਵਿੱਚ ਉਹਨਾਂ ਦੀ ਜਿਹੜੀ ਸਰਦਾਰੀ ਇਸ ਵੇਲੇ ਦੁਨੀਆ ਦੇ ਵਿੱਚ ਚੱਲ ਰਹੀ ਹੈ। ਇਸ ਵੇਲੇ ਜਾਂ ਕਹਿ ਲਓ ਕਿ ਹਰੇਕ ਫੀਲਡ ਦੇ ਵਿੱਚ ਚਾਈਨਾ ਵਾਲੇ ਨੰਬਰ ਇੱਕ ਤੇ ਹੀ ਬੈਠੇ ਲੱਗਦੇ ਆ। ਅਸਲੀ ਵਿਸ਼ਵ ਗੁਰੂ ਤਾਂ ਇਹ ਚਾਈਨਾ ਵਾਲੇ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਬਣ ਜਾਣਗੇ, ਬਾਕੀ ਤਾਂ ਸਿਰਫ ਗੱਲਾਂ ਮਾਰੀ ਜਾਂਦੇ ਆ। ਛੇਵੀਂ ਜਨਰੇਸ਼ਨ ਦਾ ਜਿਹੜਾ ਇਹਨਾਂ ਨੇ ਹਵਾਈ ਜਹਾਜ਼ ਸੈਨਾ ਵਾਲੇ ਬਣਾਤੇ ਆ, ਨਕਲੀ ਸੂਰਜ ਬਣਾਤੇ ਆ, ਤੇ ਜਿਹੜੇ ਬੜੇ ਬੜੇ ਡੈਮ ਜਿਹੜੇ ਦੁਨੀਆ ਦੇ ਵਿੱਚ ਹੈ ਨਹੀਂਗੇ, ਜਿਹਦੇ ਨਾਲ ਧਰਤੀ ਤੱਕ ਸਲੋ ਕਰ ਦਿੱਤੀ ਆ, ਐਦਾਂ ਦੀਆਂ ਚੀਜ਼ਾਂ ਇਹਨਾਂ ਨੇ ਇਨਵੈਂਟ ਕਰਤੀਆਂ। ਵਨ ਐਡੀ ਵੱਡੀ ਇਹਨਾਂ ਦੀ ਜਾਣੀ ਕਿ ਇੱਕ ਤਰ੍ਹਾਂ ਨਾਲ ਜੀਡੀਪੀ ਖੜੀ ਕਰ ਦਿੱਤੀ ਆ ਪੂਰੇ ਵਰਲਡ ਦੇ ਅੱਗੇ, ਤੇ ਐਡਾ ਤਕੜਾ ਵਪਾਰ, ਮੈਨੂਫੈਕਚਰਿੰਗ, ਸਾਰੀਆਂ ਚੀਜ਼ਾਂ ਦੇ ਵਿੱਚ ਇਸ ਵੇਲੇ ਇਹ ਨੰਬਰ ਇੱਕ ਤੇ ਜਾ ਰਿਹਾ। ਇਸ ਵੇਲੇ ਅਮਰੀਕਾ ਦੁਨੀਆ ਦੇ ਵਿੱਚ ਲੀਡ ਕਰ ਰਿਹਾ ਨਾ, ਕਿਤੇ ਨਾ ਕਿਤੇ ਇਹਨੂੰ ਹਰੇਕ ਫੀਲਡ ਦੇ ਵਿੱਚ ਬੀਟ ਕਰਦਾ ਜਾ ਰਿਹਾ। ਤੇ ਇਸੇ ਤਰ੍ਹਾਂ ਇਹ ਜਿਹੜਾ ਟੈਕ ਦੇ ਵਿੱਚ ਇਸ ਵੇਲੇ ਇਹਨਾਂ ਨੇ ਇੱਕ deepseek ਨਾਮ ਦੀ ਜਿਹੜੀ ਚੈਟ ਜੀਟੀਪੀ ਦੇ ਮੁਕਾਬਲੇ ਲਿਆਂਦੀ ਆ, ਜਿਹੜੀ AI technology ਇੱਕ ਐਪਲੀਕੇਸ਼ਨ ਲੈ ਕੇ ਆਂਦੀ ਆ, ਜਿਹੜੀ ਚੈਟ ਜੀਟੀ ਤੋਂ ਵੀ ਅੱਗੇ ਐਡਵਾਂਸ ਆ, ਸਮਾਰਟ ਆ। ਇੱਕ ਤਰ੍ਹਾਂ ਨਾਲ ਇਹਨਾਂ ਨੇ ਇਹ ਫ੍ਰੀ ਲਾਂਚ ਕਰ ਦਿੱਤਾ, ਜਦ ਕਿ ਆਹ ਚੈਟ ਜੀਟੀਪੀ ਥੋੜੇ ਪੈਸੇ ਲੈਂਦੀ ਸੀਗੀ। ਸੋ ਉਹੀ ਖੇਡ ਖੇਡੀ ਗਈ ਜਿੱਦਾਂ ਰਿਲਾਇੰਸ ਵਾਲਿਆਂ ਨੇ ਇੰਡੀਆ ਦੇ ਵਿੱਚ ਖੇਡੀ, ਪਹਿਲਾਂ ਫ੍ਰੀ ਫ੍ਰੀ ਕਾ ਫੰਡਾ ਦੇ ਕੇ ਬਾਅਦ ਦੇ ਵਿੱਚ ਸ਼ਾਇਦ ਉਹ ਕਰ ਦੂਗੇ। ਇਹ ਚੈਟ ਜੀਟੀਪੀ ਹੈਗੀ ਆ, ਉਹ ਜਿਹੜੀ ਐਪਲ ਦੀ ਪਲੇ ਸਟੋਰ ਆ, ਉਹਦੇ ਵਿੱਚ ਇਹਦੇ ਤੋਂ ਪਿੱਛੇ ਸਰਕ ਗਈ ਆ। ਤੇ ਇੱਕ ਦਿਨ ਦੇ ਵਿੱਚ deepseek ਵਾਲਿਆਂ ਨੇ ਇੰਨਾ ਇਹਨੂੰ ਡਾਊਨਲੋਡ ਕੀਤਾ ਲੋਕਾਂ ਨੇ। ਅਮਰੀਕਾ ਵਾਲੇ ਚਾਈਨਾ ਨੂੰ ਰੋਕਣ ਲਈ ਇਸ ਵੇਲੇ ਪੂਰਾ ਜ਼ੋਰ ਲਾਇਆ। ਜਿਹੜੀਆਂ ਚਿੱਪ ਵਗੈਰਾ AI ਉਹਨਾਂ ਨੂੰ ਐਕਸਪੋਰਟ ਕੀਤੀਆਂ ਜਾਂਦੀਆਂ ਸੀਗੀਆਂ ਚਾਈਨਾ ਦੇ ਵਿੱਚ, ਉਹ ਉਹਨਾਂ ਨੇ ਉਹਦੇ ਉੱਤੇ ਹੁਣ ਰੋਕ ਲਗਾ ਦਿੱਤੀ ਆ। ਅਮਰੀਕਾ ਚਾਈਨਾ ਨੂੰ ਇਸ ਵੇਲੇ ਰੋਕਣ ਦੇ ਲਈ, ਕਹਿ ਲਓ ਕਿ ਪੂਰੀ ਦੁਨੀਆ ਦੇ ਵਿੱਚ ਚਾਈਨਾ ਨੂੰ ਰੋਕਣ ਦੇ ਲਈ ਪੂਰਾ ਇੱਕ ਜ਼ੋਰ ਲਾਇਆ ਜਾ ਰਿਹਾ, ਪਰ ਇੰਡੀਆ ਦੇ ਵਿੱਚ, ਚਾਈਨਾ ਦੇ ਵਿੱਚ ਕੁਝ ਵੀ ਹੁੰਦਾ ਚੁੱਪ ਕਰਕੇ ਬੈਠ ਜਾਇਆ ਜਾਂਦਾ ਆ, ਕੋਈ ਬੋਲਿਆ ਨਹੀਂ ਜਾਂਦਾ। ਜੋ ਗੋਦੀ ਮੀਡੀਆ ਦੇ ਵਿੱਚ ਬੈਠੇ ਆ, ਸਾਰੇ ਸਨਾਟੇ 'ਚ ਚੱਲ ਜਾਂਦੇ ਆ, ਚੁੱਪ ਹੋ ਜਾਂਦੇ ਆ, ਕੁਝ ਨਹੀਂ ਬੋਲਦੇ ਹੈਗੇ। ਚਾਈਨਾ ਨਾਲ ਬਾਰਡਰ ਨੂੰ ਲੈ ਕੇ ਇੰਡੀਆ ਦਾ ਕਲੈਸ਼ ਚੱਲਦਾ ਹੀ ਰਹਿੰਦਾ ਹੈ। ਬਹੁਤ ਸਾਰੇ ਜਿਹੜੇ ਨੌਜਵਾਨ ਹੈਗੇ ਆ ਫੌਜ ਵਾਲੇ, ਉੱਥੇ ਉਹਨਾਂ ਦੀਆਂ ਸ਼ਹੀਦੀਆਂ ਵੀ ਹੋ ਚੁੱਕੀਆਂ ਹੈਗੀਆਂ, ਪਰ ਫਿਰ ਵੀ ਇੰਡੀਆ ਦਾ ਜਿਹੜਾ ਟ੍ਰੇਡ ਹੈਗਾ ਚਾਈਨਾ ਦੇ ਨਾਲ ਪਿਛਲੇ ਦੋ ਹਜ਼ਾਰ ਚੌਵੀ ਦਾ ਇੱਕ ਸੌ ਵੀਹ ਬਿਲੀਅਨ ਡਾਲਰ ਦਾ ਇੱਕ ਤਰ੍ਹਾਂ ਨਾਲ ਉੱਥੋਂ ਇਹਨਾਂ ਨੇ ਸਮਾਨ ਜਿਹੜਾ ਮੰਗਾਇਆ ਚਾਈਨਾ ਤੋਂ। ਇੱਥੇ ਆਪਣੇ ਗੋਦੀ ਮੀਡੀਆ ਦੇ ਵਿੱਚ ਚਾਈਨਾ ਦਾ ਮਜ਼ਾਕ ਉਡਾਇਆ ਜਾਂਦਾ ਕਿ ਸਸਤਾ ਮਾਲ, ਨਕਲੀ ਮਾਲ ਹੋਊਗਾ ਵੀ, ਪਰ ਇੱਕ ਚਾਈਨਾ ਜਿਹਨੂੰ ਸਸਤਾ ਮਾਲ ਕਿਹਾ ਜਾਂਦਾ ਸੀ, ਇੱਕ ਅਮਰੀਕਾ ਦੀ A I technology, A I tech ਨੂੰ ਐਡ ਬੜੀਆਂ ਕੰਪਨੀਆਂ ਨੂੰ ਟੱਕਰ ਦੇ ਰਹੀ ਆ। ਇਹ deepseek ਨਾਮ ਦੀ ਇੱਕ ਕੰਪਨੀ, ਛੋਟੀ ਜਿਹੀ ਕੰਪਨੀ, ਜਿਹਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜਿਹੜੇ ਨੌ ਸਿੱਖੀਆ ਇਹ ਨੌਜਵਾਨ ਸੀਗੇ, ਉਹਨਾਂ ਨੇ ਬਣਾਈ ਆ। ਤੀਹ ਜਨਵਰੀ ਨੂੰ ਚਾਈਨਾ ਇੱਕ ਪ੍ਰੋਡਕਟ ਕੱਢਦਾ ਆ ਜਿਹੜਾ ਅਮਰੀਕਾ ਦੀਆਂ ਬੜ ਬੜੀਆਂ ਟੈਕ ਕੰਪਨੀਆਂ ਨੂੰ ਇੱਕ ਤਰ੍ਹਾਂ ਦੇ ਨਾਲ ਪੜ੍ਹਨੇ ਪਾ ਦਿੰਦਾ ਆ। ਇਹ ਚਾਈਨਾ ਦੀ A I app, A I ਦਾ ਜਿਹੜਾ ਸਿਸਟਮ ਹੁੰਦਾ ਸਾਰਾ ਬਦਲ ਸਿੱਟਦਾ ਆ। ਚਾਈਨਾ ਦੀ ਇਹ ਐਪ ਜਿਹੜੀ deepseek ਹੈਗੀ ਆ, ਇਹਦੇ ਜਿਹੜੇ ਫੀਚਰਸ ਹੈਗੇ ਆ, ਦੱਸਿਆ ਜਾ ਰਿਹਾ ਕਿ ਜਿਹੜੀਆਂ ਬਹੁਤ ਸਾਰੀਆਂ A I ਇਹ ਐਪਸ ਆਲਰੇਡੀ ਇਹ ਅਵੇਲੇਬਲ ਹੈਗੀਆਂ ਆ, ਚਾਹੇ ਉਹ ਚੈਟ ਜੀ ਟੀ ਪੀ ਹੋਈਆਂ, ਚਾਹੇ ਮੈਟਾ ਵਰਗੀਆਂ, ਉਹਨਾਂ ਤੋਂ ਤੋਂ ਕਿਤੇ ਜ਼ਿਆਦਾ ਇਹ ਪਰਪੱਕ ਜਾਂ ਇੱਕ ਤਰ੍ਹਾਂ ਦੇ ਨਾਲ ਵਧੀਆ ਦੱਸਿਆ ਜਾ ਰਿਹਾ। ਦੂਸਰੀ ਜਿਹੜੀ ਹੈਰਾਨੀ ਵਾਲੀ ਗੱਲ ਇਹ ਆ ਕਿ ਇਹ ਜਿਹੜੀ A I company ਆ ਚਾਈਨਾ ਦੀ, ਜਿਹਨੇ deepseek ਬਣਾਇਆ, ਉਹਨੂੰ ਦੋ ਸਾਲ ਹੀ ਹੋਏ ਹਾਲੇ ਬਣੇ ਹੋਏ ਨੂੰ, ਤੇ ਇਹ ਜਿਹੜੀ deepseek company ਹੈਗੀ ਆ, ਇਹਨੇ ਜਿਹੜਾ ਇਹ ਪ੍ਰੋਡਕਟ ਆ, ਜੇਕਰ ਅਸੀਂ ਦਸੀਏ ਤਾਂ ਪੰਜ ਪੁਆਇੰਟ ਛੇ ਮਿਲੀਅਨ ਡਾਲਰ ਦੇ ਵਿੱਚ ਹੀ ਬਣਾ ਸਟਿਆ। ਬਿਲਕੁਲ ਪੰਜ ਪੁਆਇੰਟ ਛੇ ਮਿਲੀਅਨ ਡਾਲਰ 'ਚ ਹੀ ਇਹਨਾਂ ਨੇ ਇਹ ਜਿਹੜੀ ਐਪ ਹੈਗੀ ਆ, ਜਿਹਦਾ ਇਹਦਾ ਇਹ ਆਰ ਵਨ ਮਾਡਲ ਹੈਗਾ deepseek ਦਾ, ਉਹ ਪੰਜ ਪੁਆਇੰਟ ਛੇ ਮਿਲੀਅਨ ਡਾਲਰ ਦੇ ਵਿੱਚ ਹੀ ਬਣਾਤਾ, ਇੰਨੇ ਥੋੜੇ ਪੈਸਿਆਂ ਦੇ ਵਿੱਚ। ਦੱਸਿਆ ਜਾ ਰਿਹਾ ਕਿ ਇਸ ਤਰ੍ਹਾਂ ਦੇ ਜਿਹੜੇ A I model ਨੂੰ ਟ੍ਰੇਨ ਕਰਨ ਦੇ ਲਈ ਬਹੁਤ ਸਾਰੀ ਇਨਫੋਰਮੇਸ਼ਨ, ਬਹੁਤ ਸਾਰਾ ਪੈਸਾ ਜਾਣੀ ਕਿ ਲੱਗਦਾ ਹੁੰਦਾ ਹੈ। ਇੱਕ ਜਿਹੜੀਆਂ ਕੰਪਨੀਆਂ, ਟੈਕ ਕੰਪਨੀਆਂ ਅਮਰੀਕਾ ਦੀਆਂ ਆ, ਉਹਨਾਂ ਤੋਂ ਸੌ ਗੁਣਾ ਘੱਟ, ਸੌ ਗੁਣਾ ਘੱਟ ਪੈਸਿਆਂ ਦੇ ਵਿੱਚ ਇਹਨਾਂ ਨੇ ਇਹ deepseek ਨਾਮ ਦੀ ਜਿਹੜੀ ਇੱਕ ਐਪ ਆ, ਉਹ ਬਣਾ ਕੇ ਪੇਸ਼ ਕਰਤੀ ਮਾਰਕੀਟ ਦੇ ਵਿੱਚ। ਇਹ deepseek ਦਾ ਜਿਹੜਾ ਆਰ ਵਨ ਮਾਡਲ ਆ, ਉਹ ਫ੍ਰੀ ਲਾਂਚ ਕਰ ਦਿੱਤਾ ਗਿਆ ਆਮ ਜਨਤਾ ਦੇ ਲਈ, ਤੁਸੀਂ ਇਹਨੂੰ ਵਰਤ ਸਕਦੇ ਹੋ। ਜਿੱਦਾਂ ਚੈਟ ਜੀ ਟੀ ਪੀ ਦੇ ਵਿੱਚ ਥੋੜੇ ਪ੍ਰੀਮੀਅਮ ਇੱਕ ਲੈਣ ਦੇ ਲਈ ਥੋੜੇ ਪੈਸੇ ਲੱਗਦੇ ਹੁੰਦੇ ਸੀਗੇ, ਇਹਨੂੰ deepseek ਨੂੰ ਪੂਰੀ ਤਰ੍ਹਾਂ ਫ੍ਰੀ ਇੱਕ ਤਰ੍ਹਾਂ ਰੱਖਿਆ ਗਿਆ ਆ। ਬੜੇ ਬੜੇ ਦੁਨੀਆ ਦੇ ਕਾਰਪੋਰੇਟ ਜਿਹੜੇ ਹੈਗੇ ਆ, ਉਹ ਵੀ ਜੇਕਰ ਇਹ ਜਿਹੜਾ deepseek ਹੈਗਾ ਉਹਨੂੰ ਵਰਤੂਗੇ। ਇਹਨੂੰ ਤਿੰਨ ਗੁਣਾ ਘੱਟ ਸਸਤਾ ਰੱਖਿਆ ਗਿਆ ਹੈ ਜਿਹੜਾ ਚੈਟ ਜੀ ਟੀ ਪੀ ਹੈਗਾ ਆ ਜਾਂ ਕੋਈ ਹੋਰ A I model ਜਿਹੜੇ ਇਸ ਵੇਲੇ ਇਹ ਮਾਰਕੀਟ ਦੇ ਵਿੱਚ ਉਪਲਬਧ ਹੈਗੇ ਆ। ਯਾਦ ਰੱਖਣਾ ਬਣਦਾ ਹੈ ਕਿ ਚਾਈਨਾ ਉਹੀ ਚਾਈਨਾ ਆ ਜਿਹਦੇ ਤੇ ਅਮਰੀਕਾ ਨੇ ਜਿਹੜੇ ਚਿਪ ਐਕਸਪੋਰਟ ਕਰਨੇ ਤੇ ਜਿਹੜੀਆਂ ਪਾਬੰਦੀਆਂ ਲਾਈਆਂ ਹੋਈਆਂ ਆ ਕਿ ਚਾਈਨਾ ਕਿਤੇ ਜਿਹੜੀ ਇਹ A I race ਆ ਉਹਦੇ ਵਿੱਚ ਸਾਡੇ ਤੋਂ ਅੱਗੇ ਨਾ ਨਿਕਲ ਜਾਏ। ਸੋ ਇੰਨੀਆਂ ਪਾਬੰਦੀਆਂ ਲੱਗਣ ਦੇ ਬਾਵਜੂਦ ਵੀ ਇਹ ਜਿਹੜੀ A I race ਆ ਉਹਦੇ ਵਿੱਚ ਅੱਗੇ ਨਿਕਲਦੇ ਦਿਸ ਰਹੇ ਆ ਇਸ ਵੇਲੇ। ਚਾਈਨਾ ਇੰਡੀਆ ਤੋਂ ਦੋ ਸਾਲ ਬਾਅਦ ਆਜ਼ਾਦ ਹੁੰਦਾ ਹੈ ਤੇ ਉੱਨੀ ਸੌ ਤੇ ਉੱਨੀ ਸੌ ਨੱਬੇ ਦੇ ਵਿੱਚ ਜਿਹੜੀ ਚਾਈਨਾ ਦੀ ਪਰ ਕੈਪੀਟਾ ਇਨਕਮ ਸੀਗੀ, ਉਹ ਇੰਡੀਆ ਦੀ ਜਿਹੜੀ ਪਰ ਕੈਪੀਟਾ ਇਨਕਮ ਸੀਗੀ ਉਹਦੇ ਲਗਭਗ ਬਰਾਬਰ ਸੀਗੀ। ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਚਾਈਨਾ ਦੀ ਪਰ ਕੈਪੀਟਾ ਇਨਕਮ ਹੈਗੀ ਆ, ਉਹ ਪੰਜ ਗੁਣਾ ਜ਼ਿਆਦਾ ਆ। ਮਤਲਬ ਕਿ ਜਿੰਨਾ ਇੱਕ ਬੰਦਾ ਪਰ ਐਵਰੇਜ ਕੱਢ ਕੇ ਇੰਡੀਆ ਦੇ ਵਿੱਚ ਕਮਾਉਂਦਾ, ਉਹਦੇ ਨਾਲੋਂ ਪੰਜ ਗੁਣਾ ਜ਼ਿਆਦਾ, ਪੰਜ ਗੁਣਾ ਜ਼ਿਆਦਾ ਇੱਕ ਬੰਦਾ ਚਾਈਨਾ ਦੇ ਵਿੱਚ ਇਸ ਵੇਲੇ ਕਮਾ ਰਿਹਾ ਆ। ਸੋ ਕਹਿਣ ਨੂੰ ਤਾਂ ਉੱਥੇ ਇਸ ਵੇਲੇ ਇੱਕ ਡਿਕਟੇਟਰਸ਼ਿਪ ਸਰਕਾਰ ਹੈਗੀ ਆ, ਪਰ ਜਿੰਨੀ ਡਿਵੈਲਪਮੈਂਟ ਉਹਨਾਂ ਨੇ ਕੁਝ ਸਾਲਾਂ ਦੇ ਵਿੱਚ ਕੀਤੀ ਆ, ਮੈਨੂੰ ਨਹੀਂ ਲੱਗਦਾ ਕਿ ਬਹੁਤ ਸਾਰੀਆਂ ਲੋਕਤੰਤਰੀ ਦੇਸ਼ ਹੈਗੇ ਆ ਉਹਨਾਂ ਦੇ ਵਿੱਚ ਹੋਈ ਆ। ਇਹ ਜਿਹੜੀ deepseek ਆ ਇੱਕ, ਇਹ ਹੈਂਗਜ਼ ਬਾਊ ਇਹ ਰਿਸਰਚ ਲੈਬ ਦੇ ਵਿੱਚ ਬਣਾਈ ਗਈ ਆ। ਆਪਣੀ ਵੀ ਇਹ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਆ, ਦੋ ਸਾਲ ਵੀ ਪੂਰੇ ਨਹੀਂ ਹੋਏ ਹੈਗੇ। ਤੇ ਇਹਦਾ ਜਿਹੜਾ ਕਰਤਾ ਧਰਤਾ ਹੈ ਇੱਕ ਇਹ ਲਿਆਂਗ ਫੈਨਵੇਗ, ਇੱਕ ਪਤਲਾ ਜਿਹਾ, ਇੱਕ ਜਾਣੀ ਕਿ ਛੋਟੀ ਉਮਰ ਦਾ ਨੌਜਵਾਨ ਮੁੰਡਾ ਹੈਗਾ, ਜਿਹਨੇ A I Liang ਫੈਨਵੇਗ ਹੈਗਾ ਆ, ਜਿਹਨੇ ਇਹ deepseek ਬਣਾਈ ਆ। ਇਹਨੇ ਆਪਣੇ ਨਾਲ ਜਿਹੜੀ ਟੀਮ ਵੀ ਹੈਗੀ ਆ, ਉਹ ਇੱਕ ਯੂਨੀਵਰਸਿਟੀ ਦੇ ਜਿਹੜੇ ਗ੍ਰੈਜੂਏਟ ਪਾਸ ਕਰਕੇ ਨਵੇਂ ਮੁੰਡੇ, ਉਹਨਾਂ ਨੂੰ ਤਿੰਨ ਚਾਰ ਨੂੰ ਚੱਕਿਆ ਤੇ ਉਹਨਾਂ ਨੂੰ ਨਾਲ ਲੈ ਕੇ ਇਹਨੇ ਬਣਾ ਸਿੱਟੀ। ਤਾਂ ਸਾਰੀ ਦੁਨੀਆ ਦੇ ਵਿੱਚ ਇਸ ਵੇਲੇ ਕਿਹਾ ਜਾ ਰਿਹਾ ਕਿ ਐਡੇ ਐਡੀਆਂ ਟੈਕ ਕੰਪਨੀਆਂ ਅਮਰੀਕਾ ਦੀਆਂ, ਐਨਵੀਡੀਆ ਵਰਗੀਆਂ, ਜਿਨ੍ਹਾਂ ਨੂੰ ਛੇ ਸੌ ਬਿਲੀਅਨ ਡਾਲਰ ਇੱਕ ਦਿਨ ਦੇ ਵਿੱਚ ਨੁਕਸਾਨ ਹੋ ਗਿਆ ਸ਼ੇਅਰ ਮਾਰਕੀਟ ਦੇ ਵਿੱਚ, ਇੰਨਾ ਉਹਨਾਂ ਦਾ ਥੱਲੇ ਡਿੱਗ ਗਿਆ ਸਟਾਕ, ਤਾਂ ਦੁਨੀਆ ਨੂੰ ਕਹਿ ਰਹੀ ਆ ਕਿ ਤੁਸੀਂ ਕੀ ਕਰਦੇ ਸੀਗੇ ਤੁਸੀਂ। ਪਰ ਹੁਣ ਵਿੱਚ ਵਿੱਚ ਖਬਰ ਆ ਰਹੀ ਹੈ ਕਿ ਐਨਵੀਡੀਆ ਵਾਲੇ ਕਹਿ ਰਹੇ ਆ ਕਿ ਚਿੱਪਾਂ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਚਲ ਗਈਆਂ, ਗਈਆਂ ਨਹੀਂ ਗਈਆਂ ਪਰ ਅਲੱਗ ਗੱਲ ਆ। ਪਰ ਇੱਕ ਐਨੇ ਘੱਟ ਪੈਸਿਆਂ ਦੇ ਵਿੱਚ ਨੌ ਸਿੱਖੀਆਂ ਬੰਦਿਆਂ ਨੇ, ਜਾਂ ਕਹਿ ਲਓ ਨਵੇਂ ਇਹ ਬੰਦਿਆਂ ਨੇ, ਇਹ deepseek ਨਾਮ ਦੀ ਇੱਕ ਐਪਲੀਕੇਸ਼ਨ ਲਿਆ ਕੇ ਖੜੀ ਕਰ ਦਿੱਤੀ। ਚਾਈਨਾ ਦੇ ਜਿਹੜੇ ਉੱਪਰ ਵਾਲੇ ਆਫੀਸ਼ੀਅਲ ਅਧਿਕਾਰੀ ਸੀਗੇ, ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਇਹ deepseek ਨਾਮ ਦੀ ਚੀਜ਼ ਕੀ ਹੈਗੀ ਆ। ਉਹਨਾਂ ਨੇ ਆ ਜਿਹੜਾ ਬੰਦਾ ਲਿਆਂਗ ਸੀਗਾ, ਇਹਨੂੰ ਜਦੋਂ ਐਡਾ ਮਾਰਕੀਟ ਦੇ ਵਿੱਚ ਜਾਂ ਪੂਰੇ ਵਰਲਡ ਦੇ ਵਿੱਚ ਰੌਲਾ ਪੈ ਗਿਆ deepseek ਦਾ, ਤਾਂ ਉਹਨਾਂ ਨੂੰ ਬੁਲਾਇਆ, ਤਾਂ ਉਹਨਾਂ ਗੱਲਬਾਤ ਕੀਤੀ ਬਈ ਤੁਸੀਂ ਤਾਂ ਬੜਾ ਇਹ ਇਸ ਵੇਲੇ ਕਾਰਨਾਮਾ ਹੀ ਕਰ ਦਿੱਤਾ। ਸੋ ਜੇਕਰ ਦੇਖਿਆ ਜਾਵੇ, ਚਾਈਨਾ ਇਸ ਵੇਲੇ ਇੱਕ ਤਰ੍ਹਾਂ ਦੇ ਨਾਲ ਪੂਰੀ ਤਿਆਰੀ ਕਰ ਰਿਹਾ, ਜੇਕਰ ਕੱਲ੍ਹ ਨੂੰ ਵਾਰ ਵੀ ਲੱਗਦੀ ਆ, ਉਹ ਇਸ ਵੇਲੇ ਜਿਹੜਾ ਆਪਣਾ ਦੁਸ਼ਮਣ ਸਮਝ ਰਿਹਾ ਉਹ ਅਮਰੀਕਾ ਨੂੰ ਸਮਝ ਰਿਹਾ। ਪਰ ਹਾਂ, ਜਿਹੜੇ ਇਹ ਬੜੇ ਬੜੇ ਦੁਸ਼ਮਣ ਹੁੰਦੇ ਆ, ਕਦੀ ਸਿੱਧਾ ਆਪਸ ਦੇ ਵਿੱਚ ਟੱਕਰਾਂ ਨਹੀਂ ਲੈਂਦੇ ਹੈਗੇ। ਪਰ ਜੇਕਰ ਦੇਖਿਆ ਜਾਵੇ, ਇਹ ਚਾਈਨਾ ਫਿਰ ਵੀ ਪੂਰੀ ਤਿਆਰੀ ਆਪਣੀ ਇਸ ਵੇਲੇ ਕਰ ਰਿਹਾ, ਜੇਕਰ ਕੱਲ੍ਹ ਨੂੰ ਕੋਈ ਵਾਰ ਵਗੈਰਾ ਵੀ ਲੱਗਦੀ ਆ, ਉਹ ਕਿਸ ਤਰ੍ਹਾਂ ਇਹ ਸਰਵਾਈਵ ਕਰੂਗਾ। ਤੁਸੀਂ ਦੇਖ ਲਓ, ਉਹ ਆਇਲ ਜਿਹੜਾ ਉਹਨਾਂ ਦਾ ਸੀ ਰੂਟ ਸੀਗਾ, ਉਹਨੂੰ ਛੱਡ ਕੇ ਇਸ ਵੇਲੇ ਇਹ B R I road ਪੂਰਾ ਬਣਾ ਰਿਹਾ, ਜਿਹਦੇ ਤੇ ਇੱਕ ਟ੍ਰਿਲੀਅਨ ਡਾਲਰ ਇਹ ਖਰਚ ਰਹੇ ਆ। ਤੇ ਨੇਪਾਲ ਤੋਂ ਵੀ ਇਹਨਾਂ ਨੇ ਇਹ ਜਿਹੜਾ B R I road ਆ, ਉਹਨੂੰ ਜੋੜ ਲਿਆ ਨਾਲ ਉਹਦੇ। ਇਹ ਉਹੀ B R I road ਹੈਗਾ ਜਿਹਨੂੰ ਸਿਲਕ ਰੋਡ ਕਿਸੇ ਸਮੇਂ ਕਿਹਾ ਜਾਂਦਾ ਸੀ। ਇਹਦੇ ਨਾਲ ਇਹਨਾਂ ਨੇ ਪਾਕਿਸਤਾਨ, ਅਫਗਾਨਿਸਤਾਨ, ਇਹ ਇਹ ਰਸ਼ੀਆ ਦੇ ਬਹੁਤ ਸਾਰੇ ਸ਼ਹਿਰ, ਇਸ ਤਰ੍ਹਾਂ ਦੇ ਨਾਲ ਇੱਕ ਪੂਰਾ ਇਹ ਰੋਡ ਦੇ ਥਰੂ ਟ੍ਰੇਡ ਕਰਨ ਦਾ ਜਿਹੜਾ ਇਹ ਤਰੀਕਾ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਵਿਕਸਿਤ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਇਸ ਵੇਲੇ। ਸੋ ਜਿੰਨੀਆਂ ਖੋਜਾਂ, ਤਰੱਕੀ ਇਸ ਵੇਲੇ ਚਾਈਨਾ ਵਾਲੇ ਕਰ ਰਹੇ ਆ, ਸੋ ਮੈਨੂੰ ਨਹੀਂ ਲੱਗਦਾ ਵਰਲਡ ਦੇ ਕਿਸੇ ਹੋਰ ਇਹ ਜਿਹੜਾ ਦੇਸ਼ ਹੈਗਾ ਉਹਦੇ ਵਿੱਚ ਹੋ ਰਹੀਆਂ। ਹਾਲਾਂਕਿ ਇਹ ਕਿਹਾ ਜਾਂਦਾ ਕਿ ਇੱਥੇ ਡਿਕਟੇਟਰਸ਼ਿਪ ਹੈਗੀ ਆ, ਸੋ ਇਹ ਹੁਣ ਉੱਥੋਂ ਦੇ ਲੋਕਾਂ ਨੂੰ ਪਤਾ ਹੋਊਗਾ ਕਿ ਉਹਨਾਂ ਦੀ ਨਿੱਜੀ ਜ਼ਿੰਦਗੀ ਕਿਸ ਤਰ੍ਹਾਂ ਦੀ ਆ, ਪਰ ਜਿਹੜੀ ਇੱਕ ਤਰ੍ਹਾਂ ਦੇ ਨਾਲ ਹਰੇਕ ਫੀਲਡ ਦੇ ਵਿੱਚ ਤਰੱਕੀ ਹੈਗੀ ਆ, ਉਹ ਇਸ ਵੇਲੇ ਕੀਤੀ ਜਾ ਰਹੀ ਆ। ਸੋ ਜਿੰਨਾ ਵੀ ਇਹ ਇੱਥੇ ਮੈਨੂਫੈਕਚਰਿੰਗ ਕਰਦੇ ਆ, ਉਹਦਾ ਬਹੁਤ ਸਾਰਾ ਹਿੱਸਾ ਸਾਰੀ ਦੁਨੀਆ ਨੂੰ ਟਰੇਡ ਕਰਦੇ ਆ, ਉੱਥੇ ਭੇਜਦੇ ਆ। ਇੰਡੀਆ ਵੀ ਇਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਦੇ ਲਈ ਨਿਰਭਰ ਹੈਗਾ ਆ। ਜ਼ਿਆਦਾਤਰ ਜਿਹੜੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਚਾਈਨਾ ਤੋਂ ਹੀ ਮੰਗਾਈਆਂ ਜਾਂਦੀਆਂ, ਆਹ ਲੈ ਲਓ ਤੁਸੀਂ ਇਲੈਕਟ੍ਰੋਨਿਕ ਲੈ ਲਓ ਜਾਂ ਫੋਨਸ ਲੈ ਲਓ, ਇਹ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਉੱਥੋਂ ਹੀ ਬਣਵਾਏ ਜਾਂਦੇ ਆ, ਬਾਅਦ ਦੇ ਵਿੱਚ ਲੇਬਲਿੰਗ ਲਾਤੀ ਜਾਂਦੀ ਆ।
ਬਹੁਤ ਸਾਰੇ ਬਿਊਟੀ ਪ੍ਰੋਡਕਟ ਜਿਹੜੇ ਹੈਗੇ ਆ, ਉਹ ਵੀ ਚਾਈਨਾ ਤੋਂ ਹੀ ਬਣਵਾਏ ਜਾਂਦੇ ਆ ਤੇ ਇੱਥੇ ਵਾਲੀਆਂ ਕੰਪਨੀਆਂ ਉਹਨਾਂ ਤੇ ਆਪਣਾ ਲੇਬਲ ਲੈ ਕੇ ਅੱਗੇ ਚੇਪ ਦਿੰਦੀਆਂ। ਸੋ ਇਸ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਨਾਲ ਕਿਹਾ ਜਾ ਸਕਦਾ ਹੈ ਕਿ ਚਾਈਨਾ ਨੇ ਪੂਰੀ ਦੁਨੀਆ ਦੀ ਜਿਹੜੀ ਇੱਕ ਮਾਰਕੀਟ ਹੈਗੀ ਆ, ਉਹਦੇ ਤੇ ਕਬਜ਼ਾ ਹੀ ਕੀਤਾ ਹੋਇਆ। ਤੇ ਉਹ ਇਹ ਜਿਹੜੀ deepseek ਨਾਮ ਦੀ ਜਿਹੜੀ ਹੁਣ ਇਹਨਾਂ ਨੇ A I app launch ਕੀਤੀ ਆ, ਉਹਦੇ ਨਾਲ ਦੁਨੀਆ ਨੂੰ ਇੱਕ ਵਾਰੀ ਪੂਰਾ ਹੈਰਾਨ ਕਰ ਦਿੱਤਾ ਆ। ਆਪਾਂ ਗੱਲ ਕਰ ਲਈਏ ਕਿ ਜਿਹੜੀ A I technologies ਹੈਗੀਆਂ ਜਿਹੜੀਆਂ ਦਿਨ ਪਰ ਦਿਨ ਇਸ ਵੇਲੇ ਵੱਧ ਰਹੀਆਂ, ਉਹਦੇ ਨਾਲ ਬਹੁਤ ਸਾਰੀਆਂ ਜੌਬਸ ਜਿੱਦਾਂ ਦੱਸਿਆ ਜਾ ਰਿਹਾ ਜਾ ਵੀ ਰਹੀਆਂ ਤੇ ਕਈ ਜੌਬਸ ਜਿਹੜੀਆਂ ਨਵੀਆਂ ਬਣ ਵੀ ਰਹੀਆਂ, ਉਤਪੰਨ ਵੀ ਹੋ ਰਹੀਆਂ। ਸੋ ਆਪਾਂ ਨੂੰ ਵੀ ਜਿਹੜੇ ਆਪਣੇ ਨੌਜਵਾਨ ਮੁੰਡੇ ਵਗੈਰਾ ਪੜ੍ਹਦੇ ਆ, ਉਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੀ ਕੋਈ ਪੜ੍ਹਾਈ ਹੈਗੀ ਆ, A I based educations ਹੈਗੀਆਂ ਆ, ਉਹਨਾਂ ਵੱਲ ਜ਼ਰੂਰ ਭੇਜਣਾ ਚਾਹੀਦਾ, ਕਿਉਂਕਿ ਆਉਣ ਵਾਲਾ ਸਮਾਂ ਇਹ ਜਿਹੜੀ ਇੱਦਾਂ ਦੀਆਂ ਟੈਕਨੋਲੋਜੀਸ ਹੈਗੀਆਂ ਇਹਨਾਂ ਦਾ ਹੀ ਆ। deepseek ਇਸ ਵੇਲੇ ਇੱਕ ਤਰ੍ਹਾਂ ਦੇ ਨਾਲ ਮੈਂ ਵੀ ਦੇਖਦਾ ਸੀਗਾ ਕ੍ਰੈਸ਼ ਹੋ ਚੁੱਕਿਆ ਕਿ ਇੰਨਾ ਇਸ ਵੇਲੇ ਇਹਦੇ ਤੇ ਰਸ਼ ਪੈ ਗਿਆ ਲੋਕਾਂ ਦਾ ਕਿ ਇਹਨੂੰ ਡਾਊਨਲੋਡ ਕਰ ਲਓ, ਇਹਨੂੰ ਡਾਊਨਲੋਡ ਕਰ ਲਓ। ਸੋ ਜਿਹੜੇ ਲੋਕ ਵੀ ਇਹ ਕੰਮ ਕਰਦੇ ਹੈਗੇ, ਜਿਨ੍ਹਾਂ ਨੇ ਕੁਝ ਖੋਜ ਕਰਨੀ ਹੁੰਦੀ ਹੈ ਜਾਂ ਕੁਝ ਵੀ ਚੀਜ਼ ਜਾਣਨਾ ਹੁੰਦਾ ਆ, ਉਹ ਚੈਟ ਜੀ ਟੀ ਪੀ ਜ਼ਿਆਦਾਤਰ ਯੂਜ਼ ਕਰਦੇ ਸੀਗੇ। ਉਹਦੇ ਵਿੱਚ ਕਈ ਪ੍ਰੀਮੀਅਮ ਉਹਦਾ ਇੱਕ ਵਰਜਨ ਸੀਗਾ, ਪੈਸੇ ਦੇਣੇ ਪੈਂਦੇ ਸੀਗੇ, ਉਹ ਯੂਜ਼ ਕਰਦੇ ਸੀਗੇ, ਜਿਹਨੂੰ ਕਿ ਆਹ deepseek ਨਾਮ ਦੀ ਜਿਹੜੀ ਹੁਣ ਇਹ ਚਾਈਨੀਜ਼ ਇਹ ਐਪ ਹੈਗੀ ਆ, ਇਹ ਇੱਕ ਤਰ੍ਹਾਂ ਦੇ ਨਾਲ ਫ੍ਰੀ ਦੇ ਰਹੀ ਆ। ਤੇ ਇਹ ਜਿਹੜਾ deepseek ਦਾ ਵਰਜਨ ਆ, ਉਹ ਜਿਹੜੀ ਚੈਟ ਜੀ ਟੀ ਪੀ ਹੈਗੀਆਂ ਜਿਹੜੀਆਂ ਅਮਰੀਕਨ ਕੰਪਨੀਆਂ ਦੁਆਰਾ ਸਾਰੀਆਂ ਬਣਾਈਆਂ ਗਈਆਂ ਜਿੰਨੀਆਂ ਵੀ A I ਇਹ ਐਪਸ ਹੈਗੀਆਂ, ਉਹਦੇ ਨਾਲੋਂ ਕਿਤੇ ਜ਼ਿਆਦਾ ਵਧੀਆ ਦੱਸਿਆ ਜਾ ਰਿਹਾ, ਕਿਤੇ ਜ਼ਿਆਦਾ ਵਧੀਆ ਉਹਦਾ ਰਿਸਰਚ ਬੇਸਡ ਕੰਮ ਹੈਗਾ ਦੱਸਿਆ ਜਾ ਰਿਹਾ। ਬਾਕੀ ਕਮੀਆਂ ਤਾਂ ਹਰੇਕ ਦੇ ਵਿੱਚ ਹੁੰਦੀਆਂ, ਪਰ ਇਹਦੀ ਜਿਹੜੀ ਐਕੂਰੇਸੀ ਦੱਸੀ ਜਾ ਰਹੀ ਆ ਉਹ ਨੱਬੇ ਨੱਬੇ ਪਰਸੈਂਟ ਦੱਸੀ ਜਾ ਰਹੀ ਆ। ਸੋ ਇਸ ਤਰ੍ਹਾਂ ਦੇ ਨਾਲ ਇੱਕ ਇਹ deepseek ਨਾਮ ਦੀ ਜਿਹੜੀ ਐਪ ਸੀਗੀ, ਉਹਨੇ ਇਸ ਵੇਲੇ ਜਿਹੜੀ ਟੈਕ ਦੀ ਦੁਨੀਆ ਹੈਗੀ ਆ, A I ਦੀ ਦੁਨੀਆ ਹੈਗੀ, ਉਹਦੇ ਵਿੱਚ ਤਹਿਲਕਾ ਮਚਾ ਰੱਖਿਆ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।